ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਜਾਇਜ਼ ਮੈਨਿੰਗ ਤੇ ਆਮ ਆਦਮੀ ਪਾਰਟੀ ਇਹ ਇੱਕੋ ਸਿੱਕੇ ਦੇ ਦੋ ਪਹਿਲੂ ਹੈ ਔਰ ਮੈਂ ਇਹ ਗੱਲ ਇਸ ਲਈ ਕਰ ਰਿਹਾ ਕਿਉਂਕਿ ਇੱਕ ਵਾਰੀ ਨਹੀਂ अनेका ਵਾਰੀ ਇਹਦੀਆਂ ਖਬਰਾਂ ਵੀ ਲੱਗ ਚੁੱਕੀਆਂ ਨੇ ਬੀਐਸਐਫ ਨੇ ਇਸ ਗੱਲ ਦੀ ਕੰਪਲੀਟ ਦਿੱਤੀ ਹੈ ਕਿ ਸਾਡੀ ਬਾਰਡਰ ਸਿਕਿਉਰਿਟੀ ਨੂੰ ਇੰਡੋ ਪਾਕਿਸਤਾਨ ਬਾਰਡਰ ਨੂੰ ਖਤਰਾ ਹੈ ਜਿੰਨੀ ਮਾਈਨਿੰਗ ਹੋ ਰਹੀ ਹੈ ਔਨਰੇਬਲ ਹਾਈ ਕੋਰਟ ਦੇ ਇੱਕ ਵਾਰੀ ਨਹੀਂ ਅਨੇਕਾਂ ਵਾਰੀ ਫਟਕਾਰ ਪਈ ਹੈ ਹੁਣ ਤਾਂ ਆਨਰੇਬਲ ਹਾਈ ਕੋਰਟ ਨੇ ਆਪ ਦੇ ਇੱਕ ਕਮਿਸ਼ਨਰ ਨੂੰ ਵੀ ਨਿਯੁਕਤ ਕੀਤਾ ਹੈ ਕੋਰਟ ਕਮਿਸ਼ਨਰ ਨੂੰ ਜਿਨ੍ਹਾਂ ਨੇ ਜਾ ਕੇ ਆਪ ਮੌਕਾ ਵੇਖਣਾ ਕਿਉਂ ਇਹ ਹਾਲਾਤ ਪੈਦਾ ਹੋਏ ਜਦੋਂ ਸਰਕਾਰ ਫੇਲ ਹੋ ਜਾਈ ਐਡਮਿਨਿਸਟ੍ਰੇਸ਼ਨ ਫੇਲ ਹੋ ਜਾਈ ਔਰ ਪਿਛਲੀ ਵਾਰੀ ਵੀ ਈਡੀ ਦੀਆਂ ਜ਼ਮੀਨਾਂ ਜ਼ਬਤ ਹੋਈਆਂ ਚ ਮਾਈਨਿੰਗ ਚੱਲ ਰਹੀ ਸੀ ਮੈਂ ਜਾ ਕੇ ਵੀ ਆਇਆ ਸੀ ਰੋਪੜ ਤੁਸੀਂ ਸਾਰਿਆਂ ਨੇ ਉਸ ਗੱਲ ਨੂੰ ਦੇਖਿਆ ਵੀ ਸੀ ਕਿ ਉਸ ਵੇਲੇ ਦੇ ਐਸਐਸਪੀ ਵਿਵੇਕ ਸੋਨੀ ਦੀ ਔਰ ਹਰ ਮੰਤਰੀ ਹਰਜੋਤ ਬਹਿਲ ਦੀ ਮਿਲੀ ਭੁਗਤ ਨਾਲ ਕਿਵੇਂ ਮਾਈਨਿੰਗ ਚੱਲ ਰਹੀ ਸੀ ਔਰ ਕਮਾਲ ਦੀ ਗੱਲ ਹੈ ਭਗਵਾਨ ਸਵਾਮੀ ਜੀ 20000 ਕਰੋੜ ਦਾ ਤੁਹਾਡਾ ਦਾਵਾ ਸੀ ਚਲੋ ਦਾਵੇ ਤਾਂ ਕੋਕਲੇ ਰਹਿ ਗਏ ਸਭ ਨੂੰ ਪਤਾ ਮਗਰ ਤੀਜਾ ਮੰਤਰੀ ਤੁਸੀਂ ਆਪ ਹੀ ਬਦਲਤਾ ਦੋ ਮੰਤਰੀ ਪਹਿਲਾਂ ਬਦਲਤੇ ਪਹਿਲਾਂ ਹਰਜੋਤ ਬਹਿਨ ਸੀ ਇਸ ਵਿਭਾਗਮੇ ਦਾ ਮੰਤਰੀ ਉਹਦੀ ਕਾਰਕਿਛੈ ਲਈ ਨਹੀਂ ਠੀਕ ਸੀ ਮਾਈਨਿੰਗ ਮਾਪਿਆਂ ਨਾਲ ਰੜੇ ਸੀ ਇਸ ਲਈ ਤੁਸੀਂ ਆਪ ਹੀ ਉਹਨਾਂ ਨੂੰ ਬਦਲਤਾ ਫਿਰ ਤੁਸੀਂ ਮੀਤ ਫੇਰ ਨੂੰ ਬਦਲਿਆ ਔਰ ਉਸ ਤੋਂ ਬਾਅਦ ਜਿਹੜਾ ਮੰਤਰੀ ਤੁਸੀਂ ਜੋੜਾ ਮਾਜਰਾ ਲਾਇਆ ਚਲੋ ਉਹਦੀਆਂ ਨਜ਼ਦੀਕੀਆਂ ਤੁਹਾਡੇ ਕੀ ਨੇ ਪਰਿਵਾਰ ਨਾਲੇ ਤਾਂ ਸਾਰੇ जग ਜਾਹਰ ਮਗਰ ਇਹ ਕਮਾਲ ਦੀ ਗੱਲ ਹੈ ਆਸਤਾਈ 12 2023 ਨੂੰ ਮਾਈਨਿੰਗ ਮਹਿਕਮੇ ਦੇ ਜਹੀ ਦੀ ਕੰਪਲੇਂਟ ਤੇ ਰਕੇਸ਼ ਕੁਮਾਰ ਦੀ ਕੰਪਲੀਟ ਤੇ ਪਰਚਾ ਦਰਦ ਹੁੰਦਾ ਹੈ ਏ ਸਟੋਨ ਕ੍ਰਸ਼ਰ ਦੇ ਖਿਲਾਫ ਸ਼ਹਿਦਪੁਰ ਸਟੋਨ ਕ੍ਰਸ਼ਰ ਪਿੰਡ ਸ਼ਹਿਦਪੁਰ ਥਾਣਾ ਨੂਰਪੁਰ ਬੇਦੀ ਮਗਰ ਫੇਰ ਉਹੀ ਗੱਲ ਜਿਸ ਗੱਲ ਦੀ ਹਾਈ ਕੋਰਟ ਨੇ ਚਿੰਤਾ ਜਤਾਈ ਕਿ ਤੁਸੀਂ ਮਸ਼ੀਨਰੀ ਤੇ ਪਰਚਾ ਦਿੰਨੇ ਹੋ ਮਾਲਕਾਂ ਤੇ ਨਹੀਂ ਦਿੰਦੇ ਕਿਉਂ ਮਾਲਕਾਂ ਨਾਲ ਕੀ ਸਾਟਗਾਟ ਹੈ 27 12 ਨੂੰ 2023 ਨੂੰ ਪਰਚਾ दर्ज ਹੋਇਆ ਔਰ ਉਸ ਤੋਂ ਬਾਅਦ ਆ ਪੋਟੋ ਅੱਜ ਅਖਬਾਰ ਨੇ ਵੀ ਇਹ ਖਬਰ ਲਾਈ ਹੈ ਕਿ ਕਿਵੇਂ 27 ਦਸੰਬਰ ਨੂੰ ਸਟੋਨ ਕ੍ਰਸ਼ਰ ਤੇ ਨਜਾਇਜ਼ ਮਾਈਨਿੰਗ ਦਾ ਪਰਚਾ 18 ਜਨਵਰੀ ਨੂੰ ਮਾਈਨਿੰਗ ਮੰਤਰੀ ਮਾਲਕ ਦੇ ਘਰ ਪੁੱਤਰ ਦੇ ਵਿਆਹ ਤੇ ਪੁੱਜੇ ਪਰਚੇ ਤੇ 23 ਦਿਨ ਬਾਅਦ ਪੁਲਿਸ ਨੇ ਕੀਤਾ ਕ੍ਰਸ਼ਰ ਮਾਲਕ ਦੀ ਸ਼ਨਾਖਤ ਤੁਹਾਨੂੰ 23 ਦਿਨ ਲੱਗੇ ਆ ਵਿਆਹ ਦੀਆਂ ਫੋਟੋਆਂ ਮੈਂ ਆਡੀਓ ਵੀ ਜਨਤਨ ਕਰੂ ਵੀਡੀਓ ਵੀ ਜਨਤਨ ਕਰੂਗਾ ਬੈਠੇ ਆ ਵੇਖੋ ਕਿੱਡਾ ਨਿਹਗਾ ਆ ਤੇ ਜੇ ਜਗਿੰਦਰਪਾਲ ਸੀ ਉਹ ਕਾਂਗਰਸ ਦਾ ਸਾਬਕਾ ਐਮਐਲਏ ਉਹ ਤਾਂ ਦੋ ਦੋ ਤਿੰਨ ਤਿੰਨ ਆਰੀ ਪੜ ਲਿਆ ਤੁਸੀਂ ਉਹਦੇ ਵੇਲੇ ਨਹੀਂ ਮੈਂ ਉਹਤੇ ਮਸ਼ੀਨਰੀ ਦੇ ਪਰਚਾ ਹੁੰਦਾ ਉਹਦੇ ਮਾਲਕ ਦਾ ਤਾਂ 1 ਮਿੰਟ ਚ ਪਤਾ ਲੱਗ ਜਾਂਦਾ ਇੱਥੇ ਤੁਸੀਂ ਮਾਲਕ ਦੇ ਨਾਲ ਰਹੇ ਹੋ ਤਾਂ ਤੁਹਾਡਾ ਮਾਲਕਾਂ ਦਾ ਪਤਾ ਨਹੀਂ ਲੱਗਦਾ ਮਨਿਸਟਰ ਮਾਈਨਿੰਗ ਇਹ ਵੀ ਡਿਸਮਿਸ ਹੋਣਾ ਚਾਹੀਦਾ ਜੇ ਤੁਸੀਂ ਮਾਈਨਿੰਗ ਇਲੀਗਲ ਮਾਈਨਿੰਗ ਦੇ ਖਿਲਾਫ ਜਿਹੜੇ ਲੋਕ ਐਨਜੀਟੀ ਦੀ ਧੜੀਆਂ ਆਣੋਂ ਜਿਹੜੇ ਲੋਕ এনवायरमेंट ਦੀਆਂ ਧੜੀਆਂ ਆਣੋਂ ਜਿਹੜੇ ਲੋਕ ਮਾਈਨਿੰਗ ਉਹ ਪੰਚੇਤੀ ਥਾਂ ਤੇ ਕਰਨ ਸਰਕਾਰੀ ਥਾਂਾਂ ਤੇ ਕਰਨ ਜਿਹੜੀ ਬਿਲਕੁਲ ਹੀ ਗੈਰ ਕਾਨੂੰਨੀ ਹੈ ਜਿਹੜੇ ਲੋਕ ਡੀਸਰਟਿੰਗ ਕਰਨ ਜਿਹੜੀ ਅਲਾਉਡ ਹੀ ਨਹੀਂ ਹੈ ਪਾਲਿਸੀ ਦੇ ਉਲਟ ਹੈ ਜਿਹੜੇ ਲੋਕ ਇਲੈਗਲ ਮਾਈਨਿੰਗ ਨੂੰ ਲੀਗਲ ਕਰਨ ਸਿਰਫ ਇਸ ਲਈ ਕਿਉਂਕਿ ਉਹ ਥੋੜੇ ਮਾਈਨਿੰਗ ਮੰਤਰੀ ਜੋੜਾ ਮਾਜਰਾ ਸਾਫ ਦੇ ਨੇੜੇ ਹੈ ਜਾਂ ਉਹਨਾਂ ਦੀ ਸੇਵਾ ਕਰਦੇ ਆ ਜਾਂ ਉਹਨਾਂ ਦੀ ਜੇਬ ਗਰਮ ਰੱਖਦੇ ਆ ਕਿ ਇਹ ਕਾਰਨ ਕੀ ਮਾਈਨਿੰਗ ਦੇ ਦੋਵੇਂ ਮਾਫਦਾਨ ਢੋਗੇ ਜਗਿੰਦਰਪਾਲ ਤੇ ਜੇ ਪਰਚਾ ਹੋ ਸਕਦਾ ਮਾਲਕ ਤੇ ਤੇ ਇੱਥੇ ਕਿਉਂ ਨਹੀਂ ਇਸ ਲਈ ਮੇਰੇ ਵੀਰੋ ਇਹ ਫੇਰ ਇੱਕ ਸਪਸ਼ਟ ਕੇਸ ਆਇਆ ਹੈ ਵੈਰ ਮਾਈਨਿੰਗ ਮਾਫੀਆ ਦੇ ਨਾਲ ਇਨਵੋਲਵਮੈਂਟ ਔਰ ਮੈਂ ਗਵਰਨਰ ਸਾਹਿਬ ਨੂੰ ਵੀ ਅਪੀਲ ਕੀਤੀ ਹੈ ਆਨਰੇਬਲ ਹਾਈ ਕੋਰਟ ਨੂੰ ਵੀ ਮੈਂ ਅਪੀਲ ਕਰਦਾ ਹੈ ਕਿ ਕਾਈਂਡਲੀ ਮਾਰਕ ਸੀਬੀਆਈ ਇਨਕੁਆਇਰੀ ਜਿਵੇਂ ਸ਼ਰਾਬ ਘਟਾਲਾ ਪਰਦਾ ਫਾਸ਼ ਹੋਇਆ ਕਰੋੜਾਂ ਕਈ 100 ਕਰੋੜ ਦਾ ਕਪੜਾ ਸਾਹਮਣੇ ਆਇਆ ਇਹ ਮਾਈਨਿੰਗ 'ਚ ਵੀ 500 ਕਰੋੜ ਦਾ ਕਪੜਾ ਸਾਹਮਣੇ ਆਊਗਾ ਆਸ ਕਰੂੰਗਾ ਉਮੀਦ ਕਰੂੰਗਾ ਕਿ ਇਤੇ ਜਲ ਸੋ ਜਲਦ ਕਾਰਵਾਈ ਜਰੂਰ ਹੋਵੇ ਬਹੁਤ ਬਹੁਤ